ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨੀਟੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਵੈੜਾਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ। ਅੱਜ ਸਾਰੀਆਂ ਤੁਹਾਨੂੰ ਗੱਭਣਾਂ ਹੀ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਵੇਖ ਗਿਆ ਫਿਰ ਮਾਲ ਉਦਣ ਵਾਲਾ?
ਮਾਲ ਮਿੰਟੋ ਮਿੰਟੀ ਵੀਰ ਜੀ ਵੇਖ ਗਿਆ, ਤੁਹਾਨੂੰ ਦੱਸਣ ਡਿਆ।
ਠੀਕ ਹੈ, ਅੱਜ ਸਾਰੀਆਂ ਹੀ ਗੱਭਣਾਂ ਫਿਰ?
ਹਾਂਜੀ, ਸਾਰੀਆਂ ਗੱਭਣਾਂ ਜੇ, ਝੋਟੀਆਂ ਵੇਖੋ ਕਿਦਾਂ ਦੀਆਂ ਅੱਜ ਵੀ।
ਠੀਕ ਠੀਕ ਹੈ, ਸੋਹਣੀਆਂ ਝੋਟੀਆਂ ਵਾ।
ਹਾਂਜੀ, ਨਾਮ ਭਾਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਦੱਸ ਦੇ ਕਰੀਏ ਆਪਣਾ।
ਫੋਨ ਨੰਬਰ ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ, ਇਹ ਲੱਖੂਵਾਲ ਆਪਣਾ ਜਿਹੜਾ ਇੱਧਰ ਰਮਦਾਸ ਲਾਗੇ, ਥੋਬੇ ਲਾਗੇ ਹਨਾ?
ਇਹ ਰਮਦਾਸ ਲਾਗੇ। ਹਾਂਜੀ, ਥੋਬੇ ਲਾਗੇ, ਉਹ ਹੀ ਨਾਲੇ ਲਾਗੇ ਆ।
ਇੱਕ ਲੱਖੂਵਾਲ ਅਜਨਾਲੇ ਦੇ ਲਾਗੇ ਆ ਹਨਾ?
ਹਾਂਜੀ, ਆਪਣਾ ਰਮਦਾਸ ਲਾਗੇ।
ਠੀਕ ਹੈ ਜੀ।
ਹਾਂਜੀ
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਸੋਹਣੀ ਝੋਟੀ ਆ ਜਿਹੜੀ, ਸਿੰਗਾ ਸੁੰਗਾ ਤੋਂ ਸਾਰੀਆਂ ਹੀ ਸੋਹਣੀਆਂ ਅੱਜ, ਤੇ ਜੰਮੀ ਪਲੀ ਵੀ ਪੂਰੀ ਆ ਜਿਹੜੀ ਆਪਾਂ ਦੇਖ ਸਕਦੇ। ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ ਇਹ?
ਵੀਰ ਜੀ, ਇਹ ਪਹਿਲਣ ਝੋਟੀ ਨੇ ਦੁੱਧ ਚਵਾਇਆ ਬਾਰਾਂ ਤੇਰਾਂ ਕਿਲੋ, ਐਰਕਾ ਪੰਦਰਾਂ ਤੋਂ ਪਲੱਸ ਝੋਟੀ ਜਾਏਗੀ।
ਅੱਛਾ, ਠੀਕ ਆ, ਅਜੇ ਤਿਆਰ ਹੋਣੀ ਆ ਥੱਲੇ ਹਨਾ?
ਹਾਂਜੀ, ਤਿਆਰ ਹੋਣੀ ਹੈ, ਲੈ ਦਾ ਹਫਤਾ ਸੂਣ ਚ ਪਿਆ ਜੇ।
ਤੁਰ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਉਸ ਤਰ੍ਹਾਂ ਕੱਦ ਵਜਨ ਪੱਖੋਂ ਪੂਰੀ ਆ ਜਵਾਨ ਆ ਜਿਹੜੀ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ। ਲੈ ਜਾ ਵੀਰ ਜੀ, ਲੈ ਜਾ ਵੀਰ ਜੀ, ਬੰਨ ਦਿਓ ਜੀ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਇੱਕ ਵੀਹ ਆ।
ਅੱਛਾ, ਤੇ ਕਿੰਨੇ ਦੀ ਦੇਣੀ ਆਪਾਂ ਇਹ?
ਹਾਂਜੀ, ਤੁਸੀਂ ਦੱਸ ਦਿਓ ਜਿੰਨੇ ਦੇ ਦੇ ਦਿੰਦੇ ਆ।
ਕਿੰਨਾ ਜਾਇਜ਼ ਜਿਹਾ ਕਰ ਦਈਏ ਫਿਰ?
ਇੱਕ ਦਸ ਦੀ ਦੇ ਦਈਏ, ਦਸ ਛੱਡ ਦਿੰਦੇ ਆ, ਹੋਰ ਛੱਡ ਦਿੰਦੇ ਦੋ ਹਜ਼ਾਰ।
ਹੈ ਹੈਗੀ ਕਸਰ ਤੇ ਕੱਢ ਦਈਏ। ਠੀਕ ਹੈ, ਪੰਜ ਹੀ ਛੱਡੀਏ ਹਾਂ ਪੂਰਾ ਹੀ।
ਹਾਂਜੀ, ਪੰਜ ਹੀ ਛੱਡ ਦਿਓ, ਇੱਕ ਪੰਜ ਦੀ ਵੀਰ ਜੀ ਦੇ ਦਾਂਗੇ।
ਠੀਕ ਹੈ ਜੀ।
ਹਾਂ ਨਾ, ਬਾਕੀ ਝੋਟੀ ਪੰਦਰਾਂ ਤੋਂ ਪਲੱਸ ਚੱਲੂਗੀ, ਵੇਖ ਲਓ ਕਿੱਦਾਂ ਦੀ ਆ।
ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਤੇ ਬਾਕੀ।
ਹਾਂਜੀ, ਇੱਧਰ ਥੱਲਿਓਂ ਵੀ ਦਿਖਾ ਦਿਓ ਵੀ ਲੇਵਾ ਲੂਆ ਕਿੱਦਾਂ ਦਾ ਝੋਟੀ ਦਾ, ਵੇਖੋ ਵਿਰਲਾਂ ਵਿਰਲਾਂ ਵੇਖੋ ਝੋਟੀਆਂ ਦੇ।
ਠੀਕ ਹੈ ਜੀ, ਠੀਕ ਹੈ, ਤਿਆਰ ਹੋਣੀ ਹੈ ਜੀ ਹਨਾ।
ਹਾਂਜੀ
ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਹਾਂਜੀ
ਇਹ ਕਿੰਨੇ ਕੁ ਦੁੱਧ ਵਾਲੀ ਜੀ ਵੀਰ ਜੀ?
ਵੀਰ ਜੀ, ਦੁੱਧ ਇਹ ਵੀ ਮੈਂ ਇੰਨੇ ਵਾਲੀ ਹਰਿਆਣੇ ਦੀ ਮਹੀਂ ਕਿਸੇ ਨੇ ਉਧਰੋਂ ਲਿਆਂਦੀ ਆ।
ਠੀਕ ਹੈ,
ਹਾਂਜੀ, ਤੇ ਐਰਕਾਂ ਉਹਨਾਂ ਵੇਚ ਦਿੱਤੀ ਆ।
ਠੀਕ ਹੈ ਜੀ।
ਹਾਂਜੀ, ਤੇ ਦਿਨ ਦੇ ਹਲੇ ਪੂਰੇ ਵੀਹ ਰਹਿੰਦੇ ਜੇ ਸੂਣ ਚ, ਪੂਰੇ ਵੀਹ ਦਿਨ ਖੜਦੀ ਆ।
ਅੱਛਾ, ਵੀਹ ਦਿਨ ਖੜਦੀ ਆ।
ਤੇ ਸੂਆ ਇਹਦਾ ਉਦਾਂ ਭਾਵੇਂ ਦੂਜਾ ਵੀ ਕਹਿ ਦਈਏ, ਤੀਜੇ ਸੂਣਾ ਜਿਹਨੇ ਹੁਣ।
ਠੀਕ ਹੈ,
ਤੇ ਦੁੱਧ ਮੈਂ ਪੰਦਰਾਂ ਸੋਲਾਂ ਕਿਲੋ ਚਵਾਉਂਦੀ ਇਹ ਵੀ।
ਠੀਕ ਹੈ ਜੀ। ਤੋਰ ਦਈਏ ਫਿਰ ਇਹਨਾਂ ਵੀ।
ਬਾਕੀ ਭਾਵੇਂ ਗੱਭਣਾਂ ਹੀ ਆ, ਫਿਰ ਵੀ ਆਪਣੀਆਂ ਥਣਾਂ ਦੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ। ਠੀਕ ਹੈ ਜੀ, ਲੈ ਜਾ ਵੀਰ ਜੀ। ਕੱਦ ਕਾਠ ਪੱਖੋਂ ਇਹ ਵੀ ਜਿਹੜੀ ਚੰਗੀ ਆ। ਦੁੱਧ ਇਹ ਵੀ ਜਿਹੜਾ ਕਹਿੰਦੇ ਕਿ ਪੰਦਰਾਂ ਲੀਟਰ ਦੇ ਕਰੀਬ ਜਿਹੜਾ ਚਵਾ ਦੂਗੀ। ਬਾਕੀ ਤੁਸੀਂ ਆਪਣੀ ਸਮਝ ਨਾਲ ਖੜਨੀਆਂ ਵਾ, ਆਪਣੀ ਨਿਰਖ ਪਰਖ ਨਾਲ ਵੀ ਕਿੰਨਾ ਦੁੱਧ ਚਵਾ ਦੂਗੀਆਂ ਆਪਣੀ ਸਮਝ ਦੇ ਹਿਸਾਬ ਨਾਲ, ਕਿਉਂਕਿ ਗੱਭਣ ਪਸ਼ੂ ਦਾ ਜਿਹੜਾ ਅੰਦਾਜ਼ਾ ਹੀ ਹੁੰਦਾ ਵਾ, ਵੱਧ ਵੀ ਚਵਾ ਸਕਦੀਆਂ ਤੇ ਘੱਟ ਵੀ ਚਵਾ ਸਕਦੀਆਂ। ਬੰਦ ਹੋ ਜੀ।
ਇਹ ਲੋਕ ਵੱਡੀਆਂ ਝੋਟੀਆਂ ਵੀਰ ਜੀ, ਛੋਟੀਆਂ ਨਹੀਂ ਆ।
ਹਾਂਜੀ ਹਾਂਜੀ।
ਹਾਂ, ਬਾਕੀ ਸਾਫ ਸੁਥਰੀ ਥਣਾ ਥੁਣਾ ਦੀ ਐ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਜੇ ਹੁਣ ਮੰਨ ਲਓ ਕਰ ਲਈਏ ਤੇ ਪਚਾਨਵੇਂ ਹਜ਼ਾਰ ਆ, ਤੇ ਨੱਬੇ ਦੀ ਦੇ ਦਈਏ।
ਅੱਛਾ, ਨਹੀਂ ਵਿੱਚ ਹੋਰ ਕਰ ਦਈਏ, ਮਾਨ ਕੋ ਸਾਂਭ ਛੱਡ ਦਈਏ, ਕਿਸੇ ਨੇ ਟ੍ਰਾਂਜੈਕਸ਼ਨ ਵੀ ਪਾਉਣੀ ਆ, ਕਈ ਕੁਛ ਪਾਉਣਾ ਆ।
ਛੱਡ ਦਿੰਨੇ, ਦੱਸੋ ਤੁਸੀਂ, ਦੱਸੋ ਤੁਸੀਂ।
ਕਿੰਨਾ ਕਰ ਦਈਏ? ਛੱਡ ਦਈਏ ਪੰਜ ਹੋਰ?
ਪੰਜ ਜ਼ਿਆਦਾ ਨਹੀਂ ਹੈ, ਚਲੋ ਛੱਡ ਦਿੰਨੇ ਆ।
ਕਿੰਨੇ ਦੀ ਹੋ ਗਈ ਫਿਰ?
ਪਚਾਸੀ ਦੀ ਫਿਰ ਹੋ ਗਈ।
ਠੀਕ ਹੈ ਜੀ,
ਹਾਂ ਨਾ, ਪਚਾਸੀ ਦੀ ਆ ਹੁਣ, ਬਾਕੀ ਮੈਂ ਲੱਖ ਰੁਪਈਏ ਦੀ ਇਹ ਵੀ। ਹਾਂਜੀ, ਵੀਹ ਦਿਨ ਕੱਚੀ ਕੱਚੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਗੱਭਣ ਆ ਜਿਹੜੀ, ਇਹ ਵੀ ਵੀਹ ਦਿਨ ਖੜਦੀ ਆ ਜੀ।
ਇਹ ਵੀ ਵੀਰ ਜੀ ਵੀਹ ਦਿਨ ਕੱਚੀ ਝੋਟੀ। ਹਾਂਜੀ, ਇਹ ਦੂਸਰਾ ਸੂਆ ਜੇ, ਦੁੱਧ ਇਹ ਵੀ ਦਸ ਗਿਆਰਾਂ ਕਿਲੋ ਪਹਿਲਾਂ ਨੇ ਚਵਾਇਆ ਜੇ, ਹੁਣ ਦੂਸਰੇ ਸੂਏ ਸੂਣੀ, ਬਾਰਾਂ ਕਿਲੋ ਵੀ ਦੇਈ ਜਾਵੇ ਬੜਾ, ਜਿੰਨਾ ਆਪਾਂ ਇਹਦਾ ਮੁੱਲ ਪਾਉਣਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ? ਠੀਕ ਆ, ਠੀਕ ਆ,
ਹਾਂਜੀ, ਬਾਕੀ ਸਿੰਗਾਂ ਸੁੰਗਾਂ ਦੀ ਵੇਖੋ ਕਿੱਡੀ ਸਾਫ਼ ਹੈ।
ਠੀਕ ਹੈ ਜੀ।
ਹਾਂ, ਦੇਣੇ ਇਹਦੇ ਵੀ ਪੰਦਰਾਂ ਵੀਹ ਰਹਿੰਦੇ ਜੀ।
ਬਸ ਪੰਦਰਾਂ ਵੀਹ ਦਿਨ ਇਹ ਵੀ ਅਜੇ ਖੜਦੀ ਹੈ।
ਐਨੂੰ ਐਨੂੰ ਕੋਈ ਨਹੀਂ।
ਕੱਦ ਕਾਠ ਦੀ ਇਹ ਵੀ ਠੀਕ ਹੈ ਜਿਹੜੀ, ਥੋੜ੍ਹਾ ਜਿਹਾ ਸਾਡੇ ਤੋਂ ਡਰਦੀ ਡਰਦੀ ਜੀ ਆ।
ਹੈਂ, ਚੱਲ ਬੰਦ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਦੇਖ ਸਕਦੇ ਲਾਗੇ ਤੋਂ,
ਪਲੀ ਜੁੜੀ ਹੈ ਪੂਰੀ।
ਆਹ ਦੇਖ ਸਕਦੇ ਥਣ। ਤੇ ਇਹਦਾ ਮੁੱਲ ਵੀ ਜੀ ਫਿਰ?
ਮੁੱਲ ਵੀਰ ਜੀ ਅੱਸੀ ਕਰ ਲਈਏ,
ਨਹੀਂ ਵਿੱਚੋਂ ਕਰਦੀ ਹੈ ਮਾਨਤਾ ਨਾਲ, ਸਾਂਭ ਸੁਮ ਛੱਡਦੀ ਹੈ ਅੱਸੀ ਚ।
ਪਝੱਤਰ ਦੀ ਦੇ ਦਈਏ।
ਠੀਕ ਹੈ। ਤੇ ਵਿੱਚੋਂ ਕਰਨੀ ਛੋਟ ਹੋਰ?
ਹਾਂਜੀ, ਦੱਸੋ ਤੁਸੀਂ ਜਿੰਨੀਆਂ ਦੇ ਕਰ ਦਿੰਦੇ ਆ, ਤਿੰਨ ਹੀ ਕਰ ਦਈਏ।
ਦੋ ਹਜ਼ਾਰ ਕਰ ਦਈਏ। ਅੱਛਾ, ਬਹੱਤਰ ਹਜ਼ਾਰ ਦੀ ਦੇ ਦਿਓ।
ਹਾਂਜੀ, ਬਹੱਤਰ ਹਜ਼ਾਰ, ਇਕਹੱਤਰ ਹਜ਼ਾਰ ਦੀ ਹਜ਼ਾਰ ਛੋਟ ਕਰ ਦਾਂਗੇ ਹੋਰ, ਇਕਹੱਤਰ ਦੀ ਦੇ ਦਾਂਗੇ ਮੈਂ।
ਅੱਛਾ, ਠੀਕ ਹੈ ਜੀ,
ਹਾਂਜੀ, ਪੰਦਰਾਂ ਵੀਹ ਦਿਨ ਵੀਰ ਜੀ ਰਹਿੰਦੇ, ਦੂਜਾ ਸੂਆ ਝੋਟੀ ਵੇਖ ਲਓ ਸਿੰਗ ਸੁੰਗ ਕਿੱਦਾਂ।
ਠੀਕ ਹੈ ਜੀ,
ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਠੀਕ ਹੈ।
ਹਾਂਜੀ,
ਇਹ ਹੈ ਕਿ ਇਹ ਚੀਜ਼ਾਂ ਕੋਈ ਆਪਣੀਆਂ ਚਲੋ ਥਣ ਪਾਸ ਕਰਕੇ ਵੀ ਲੈ ਜੇ, ਤੇ ਬਾਕੀ ਪਿੱਛੇ ਤਾਂ ਤੁਹਾਨੂੰ ਪਤਾ ਹੀ ਆ ਜਿਹੜਾ ਤੁਹਾਡੇ ਕੋਲ।
ਹਾਂ ਹਾਂਜੀ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ। ਬਾਕੀ ਮਈਆਂ ਵੇਖੋ ਗੱਡੀਆਂ ਚੰਗੀਆਂ ਨੇ, ਵੱਡੀਆਂ ਮਈਆਂ ਨੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਪਣੇ ਕੋਲ ਆ ਗਈ ਜਿਹੜੀਆਂ ਵੈੜਾਂ ਤੁਹਾਨੂੰ ਵਿਖਾਉਣੀਆਂ ਵਾ।
ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ, ਹਵਾਨੇ ਦੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਦੂਸਰਾ ਸੂਆ ਵੀਰ ਜੀ ਸੂਣੀ ਆ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊ?
ਹਾਂਜੀ, ਪਹਿਲਣ ਨੇ ਦੁੱਧ ਵੀਰ ਜੀ ਦਾ ਰਿਕਾਰਡ ਬਾਈ ਕਿਲੋ ਦਾ, ਐਰਕਾ ਪੱਚੀ ਤੋਂ ਪਲੱਸ ਵਾਲੀ ਵੱਛੀ ਆ।
ਅੱਛਾ, ਠੀਕ ਆ,
ਹਾਂਜੀ, ਮੂੰਹ ਵੀ ਮੇਰੇ ਸਾਹ ਛੇ ਦੰਦ ਆ ਇਹ।
ਠੀਕ ਤੋਰਦੀ ਆ ਫਿਰ ਇਹਨੂੰ।
ਹਾਂਜੀ,
ਬਾਕੀ ਚੰਗੇ ਕੱਦ ਕਾਠ ਵਾਲੀ ਆ, ਜਵਾਨ ਆ ਜਿਹੜੀ ਪੂਰੀ, ਤੇ ਹੈਗੀ ਵੀ ਗਰਮੀਆਂ ਵਾਲੀ ਆ।
ਸਾਂਭੀ ਪਲੀ ਵੱਛੀ ਚੰਗੀ। ਹਾਂਜੀ,
ਫੈਟ ਵੀ ਚੰਗੀ ਹੁੰਦੀ ਆ ਇਹੋ ਜਿਹੀਆਂ ਗਾਵਾਂ ਦੀ।
ਥੱਲੇ ਦਿਨ ਇਹਦੇ ਵੀ ਪੰਦਰਾਂ ਹੈਗੇ ਜੇ, ਮਤਲਬ ਦਸਾਂ ਤੋਂ ਵੱਧ ਹੀ ਲਊਗੀ, ਬਾਰਾਂ ਤੋਂ।
ਦਸ ਤੋਂ ਪੰਦਰਾਂ ਦਿਨ ਜਿਹੜੇ ਕਹਿੰਦੇ ਕਿ ਜੇ ਵੀ ਲੈ ਜਾਊਗੀ। ਬੰਦ ਹੋ ਜੀ।
ਬਾਕੀ ਬਣੂ ਬਣੂ ਵੀਰ ਜੀ ਬਹੁਤ ਜ਼ਿਆਦੀ ਵੱਛੀ ਹੈ।
ਚੰਗੀ ਤਿਆਰ ਹੋਣੀ ਹੈ ਵੀ ਹਨਾ।
ਹਾਂ ਹਾਂ ਹਾਂਜੀ, ਮੁੱਲ ਸੱਤਰ ਕਰ ਦਈਏ ਵੀਰ ਜੀ?
ਬਾਕੀ ਛੋਟਾ ਜਿਹਾ ਫੇਸ ਹੈ ਇਹਦਾ ਵੀ। ਤੇ ਇਹਦਾ ਮੁੱਲ ਵੀਰ ਜੀ ਫਿਰ? ਨਹੀਂ ਕਰ ਦਈਏ ਵਿੱਚ ਮਾਨਤਾਨ, ਤੁਸੀਂ ਆਪ ਹੀ ਕਰ ਦਿਓ।
ਕਿੰਨਾ ਕਰੀਏ ਦੱਸੋ? ਪੈਂਹਠ ਦੀ ਦੇ ਦਈਏ?
ਠੀਕ ਹੈ, ਉਹਦੇ ਵਿੱਚੋਂ ਕੋਈ ਛੋਟ ਛਾਟ ਦੋ ਹਜ਼ਾਰ ਕਰ ਦਈਏ ਹੋਰ?
ਦੱਸੋ ਜਿੰਨੀਆਂ ਦੇ ਕਰਨੀਆਂ। ਤਿੰਨ ਹੀ ਕਰ ਦਈਏ, ਬਾਹਠ ਹਜ਼ਾਰ ਦੀ ਦੇ ਦਈਏ, ਉਹ 'ਚੋਂ ਵੀ ਪੰਜ ਸੌ ਛੋੜ ਕਰ ਦਾਂਗੇ, ਸਾਢੇ ਇਕਾਹਠ ਦੀ ਦੇ ਦਾਂਗੇ।
ਅੱਛਾ, ਬਾਹਠ ਹਜ਼ਾਰ ਦੀ ਦੇ। ਠੀਕ ਹੈ, ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਮਾਣ ਕਰਾਂਗੇ ਵੀਰ ਜੀ।
ਠੀਕ ਹੈ ਜੀ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਐਂਡ।
ਇਹ ਵੀਰ ਜੀ ਬਾਜੀ ਆ ਕੇ।
ਅੱਛਾ,
ਹਾਂਜੀ, ਇਹ ਲਈ ਵੀ ਫਾਰਮ ਚੋਂ ਆ, ਖੁੱਲੀ ਫਿਰਦੀ ਰਹੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਆ ਤੁਹਾਨੂੰ ਇਹਦੀ ਰੱਸੀ ਵਿਖਾਉਣਾ ਅਸੀਂ ਪਾਈ ਆ।
ਪਹਿਲਾ ਹੀ ਸੂਆ ਨਾ ਇਹਦਾ।
ਇਹ ਖੁੱਲ ਇਹ ਖੁੱਲੀ ਫਿਰਦੀ ਰਹੀ ਵੀਰ ਜੀ, ਆਹ ਰੱਸੀ ਜੇ ਇਹਦੀ।
ਚੰਗੀ ਸਾਂਭੀ ਸੁੰਭੀ ਹੈ ਇਹ ਵੀ ਪੂਰੀ। ਠੀਕ ਹੈ। ਅੱਛਾ, ਗਲ 'ਚ ਰੱਸੀ ਪਾਈ ਸੀ ਇਹਦੇ।
ਆਹ ਵੇਖੋ, ਉੱਥੇ ਜਦੋਂ ਕਦੇ ਫੜਨੀ ਫੁੜਨੀ ਉਦੋਂ ਪਾਉਂਦੇ ਸੀ।
ਠੀਕ ਆ, ਠੀਕ ਆ।
ਹਾਂ,
ਬਾਕੀ ਸੋਹਣੀ ਆ ਨਾ ਇਹ। ਕਿੰਨਾ ਕੁ ਦੁੱਧ ਤੇਰਾ ਪਹਿਲੇ ਸੂਏ ਚ ਆਈ ਜਾ?
ਦੁੱਧ ਵੀਰ ਜੀ ਇਹ ਬੱਤੀ ਕਿਲੋ ਰਿਕਾਰਡ ਇਹਦੀ ਮਾਂ ਦਾ।
ਅੱਛਾ,
ਇੱਧਰ ਵੇਖੋ, ਦੋਂਦੀ ਦੇ ਦੰਦ ਪੁੱਟਣ ਡਈ ਆ,
ਅਜੇ ਆਹ ਦੇਖ ਸਕਦੇ ਜੀ, ਦੋ ਦੰਦ ਆ ਜਿਹੜੀ।
ਬੱਚੀ ਆ।
ਠੀਕ ਹੈ ਜੀ,
ਹਾਂਜੀ, ਤੇ ਭਾਵੇਂ ਲੱਤਾਂ ਨੂੰ ਜੱਫੇ ਪਾ ਛੱਡੋ, ਇੱਧਰ ਵੇਖ ਲਓ।
ਠੀਕ ਹੈ।
ਹਾਂਜੀ, ਜਿੱਥੇ ਮਰਜੀ ਭਾਵੇਂ ਥੱਲੇ ਉੱਤੇ ਬਣੂ ਬਹੁਤ ਵੱਛੀ, ਹਲੇ ਦਿਨ ਕੱਢਦੀ ਇਹ ਵੀ।
ਆਹ ਦੇਖ ਸਕਦੇ, ਠੰਡੀ ਧੀਰੀ ਆ ਉਤਰਾ ਬਸ। ਥਣਾ ਦਾ ਸਾਈਜ਼ ਗੈਪ ਵੀ ਚੰਗਾ ਵਾ ਜਿਹੜਾ, ਦੂਰ ਦੂਰ ਥਣ ਲੱਗਾ। ਤੋਰ ਦਈਏ ਇਹਨਾਂ ਵੀ, ਚੰਗੀ ਤਿਆਰ ਹੋਣੀ ਹੈ ਇਹ ਵੀ ਥੱਲੇ। ਸੂਆ ਜਿਹੜਾ ਇਹਨੇ ਪਹਿਲਾਂ ਹੀ ਸੂਣਾ ਤੇ ਹੈਗੀ ਦੋ ਦੰਦ ਆ। ਬਾਕੀ ਅਗਲੇ ਸੂਏ ਨੂੰ ਇਹਨੇ ਪੂਰੀ ਜਵਾਨ ਹੋ ਜਾਣਾ। ਚੰਗੀ ਤਿਆਰ ਹੁੰਦੀ ਥੱਲੇ। ਲੈ ਜਾ ਵੀਰ ਜੀ।
ਇਹ ਵੀਰ ਜੀ ਖੁੱਲੀ ਰਹੀ ਹੈ ਤਾਂ ਕਰਦੀ ਹੈ।
ਝੱਬੂ ਜਿਹੜਾ ਵੀਰ ਜੀ ਉਹਨਾਂ ਨੇ ਪਾਇਆ ਇਹਨੂੰ ਇੱਥੇ,
ਹਾਂ,
ਬਿਲਕੁਲ ਇੱਕੋ ਜਿਹੇ ਗੈਪ ਤੇ ਚਾਰੇ ਥਣ ਆ ਜਿਹੜੇ ਇਹਦੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਬਾਹਠ ਹਜ਼ਾਰ।
ਅੱਛਾ, ਦੇਣੀ ਕਿੰਨੇ ਦੀ ਆਪਾਂ?
ਹਾਂਜੀ, ਤੇ ਤਿੰਨ ਛੱਡ ਦਿੰਨੇ ਆ,
ਅੱਛਾ, ਦੋ ਹੋਰ ਨਾ ਛੱਡ ਦਈਏ, ਸਤਵੰਜਾ ਹਜ਼ਾਰ ਦੀ।
ਛੱਡ ਦਿੰਨੇ ਆ ਸਤਵੰਜਾ ਹਜ਼ਾਰ ਦੇ, ਉਹ ਚੋਂ ਪੰਜ ਸੌ ਛੋਟ ਕਰ ਦਾਂਗੇ, ਸਾਢੇ ਛਪੰਜਾ ਦੇ ਦਾਂਗੇ।
ਠੀਕ ਹੈ ਜੀ,
ਪਰ ਵੱਛੀ ਵੇਖ ਲਓ ਕਿੱਦਾਂ ਦੀ ਆ, ਯਾਦ ਕਰੂ ਜਿਹੜਾ ਵੀਰ ਲੈ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਵੀਰ ਜੀ ਇਹੋ ਜਿਹਾ ਮਾਲ ਸਾਰਾ ਗੱਭਣ ਹੀ ਆ, ਅਸੀਂ ਤੇ ਤਸੱਲੀ ਕੀਤੀ ਆ, ਬਾਕੀ ਕੋਈ ਭੈਣ ਭਰਾ ਆਣ ਕੇ ਤਸੱਲੀ ਕਰਕੇ ਖੜੇ, ਬਾਕੀ ਪਿੱਛੇ ਦੀ ਥਣਾਂ ਦੀ ਸਾਡੀ ਗਰੰਟੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਫਿਰ ਵੀ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।